ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਲਾਈਨਿੰਗ ਵਾਲੇ ਸੂਟ ਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ, ਜਿਹਦੀ ਫਿਟਿੰਗ ਹੈਗੀ ਆ ਜੀ ਬ੍ਰੈਸਟ ਤੋਂ 20 ਇੰਚ ਔਰ ਕਮਰ ਤੋਂ ਹੈਗੀ ਆ 17 ਇੰਚ ਔਰ ਹਿੱਪ ਤੋਂ ਹੈਗੀ ਆ ਜੀ 20.5 ਇੰਚ, ਠੀਕ ਹੈ। ਤੇ ਆਪਾਂ ਤੁਹਾਨੂੰ ਇਹਦੀਆਂ ਕਾਟਾਂ ਮੋਢੇ ਦੀਆਂ ਕਿੱਦਾਂ ਪੈਣਗੀਆਂ ਤੇ ਤੀਰਾ ਕਿੰਨਾ ਲੈਣਾ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਠੀਕ ਹੈ ਜੀ। ਦੇਖੋ, ਪਹਿਲਾਂ ਆਪਾਂ ਮੈਂ ਕੀ ਕੀਤਾ, ਪਹਿਲਾਂ ਜਿਹੜਾ ਆਪਣਾ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਉਦਾਂ ਤੁਸੀਂ ਏਦਾਂ ਦੋਨੋਂ ਪੱਲਿਆਂ ਨੂੰ ਓਨਾ ਓਨਾ ਲੈ ਲੈਣਾ, ਠੀਕ ਹੈ। ਮੇਰਾ ਘੇਰਾ ਹੈਗਾ ਜੀ 21 ਇੰਚ, ਠੀਕ ਹੈ, ਤੇ ਮੈਂ 3 ਇੰਚ ਐਕਸਟਰਾ ਲੈ ਲਿਆ, ਮਤਲਬ ਕਿ 24 ਇੰਚ ਲੈ ਲਿਆ, ਠੀਕ ਹੈ। ਮੈਂ 24 ਇੰਚ ਤੇ ਤੁਸੀਂ ਆਹ ਦੋ ਪੱਲਿਆਂ ਦੀ ਕਟਿੰਗ ਕਰ ਲੈਣੀ ਆ।
ਦੇਖੋ, ਇਹਦਾ ਘੇਰਾ ਹੈਗਾ 24 ਇੰਚ ਤੇ ਮੈਂ ਇਹਦਾ ਫੋਲਡਿੰਗ ਦੇ ਵਿੱਚ 12 ਇੰਚ ਕੱਪੜਾ ਉਤਾਰ ਲਿਆ, ਠੀਕ ਹੈ ਜੀ।
ਦੇਖੋ, ਜਿੰਨਾ ਤੁਹਾਡਾ ਘੇਰਾ ਹੈਗਾ ਤੁਸੀਂ ਉਸ ਤੋਂ 3 ਇੰਚ ਐਕਸਟਰਾ ਲੈ ਲਓ ਆਪਣੇ ਚਾਕ ਫੋਲਡ ਕਰਨ ਵਾਸਤੇ, ਠੀਕ ਹੈ ਜੀ। ਤੇ ਦੇਖੋ, ਮੈਂ ਪੱਲੇ ਜਿਹੜੇ ਹੈਗੇ ਨੇ ਉਹ ਮੈਂ ਸੈੱਟ ਕਰਕੇ ਰੱਖ ਲਏ ਨੇ। ਆਪਾਂ ਕੀ ਕਰਨਾ, ਦੇਖੋ ਇਹਦੇ ਵਿੱਚ ਪੈਨਲ ਬਣੇ ਹੋਏ ਨੇ। ਆਪਾਂ ਇੱਥੇ ਕੀ ਕਰਨਾ, ਪਹਿਲਾਂ ਆਪਾਂ ਇੱਥੇ ਪਿੰਨ ਲਗਾ ਲੈਣੀ ਆ ਇੱਕ, ਇਹਨਾਂ ਦੋਨੇ ਪੱਲਿਆਂ ਨੂੰ ਆਪਾਂ ਫਿਕਸ ਕਰ ਲੈਣਾ ਇੱਥੇ, ਤਾਂ ਕਿ ਇਹਨਾਂ ਦੇ ਵਿੱਚ ਹਿਲ ਜੁਲ ਨਾ ਹੋਵੇ, ਨਹੀਂ ਤਾਂ ਇਹ ਉੱਪਰ ਨੀਚੇ ਹੋ ਜਾਂਦਾ ਹੁੰਦਾ ਕੱਪੜਾ, ਠੀਕ ਹੈ ਜੀ। ਤੇ ਦੇਖੋ, ਹੁਣ ਆਪਾਂ ਜਿਹੜੀ ਲਾਈਨਿੰਗ ਕੱਟੀ ਹੋਈ ਆ, ਲਾਈਨਿੰਗ ਆਪਾਂ ਜਿੰਨੀ ਵੀ ਆਪਾਂ ਨੂੰ ਚਾਹੀਦੀ ਸੀ ਘੇਰੇ ਤੋਂ, ਮਤਲਬ ਕਿ ਆਪਾਂ ਅੱਧਾ ਅੱਧਾ ਇੰਚ ਵੱਧ ਕੱਟੀ ਆ। ਉਹ ਮੈਂ ਤੁਹਾਨੂੰ ਦੱਸਦੀ ਆ ਕਿਉਂ, ਕਿਉਂਕਿ ਮੇਰੇ ਜਿਹੜਾ ਲਾਈਨਿੰਗ ਵਾਲੇ ਸੂਟ ਦਾ ਤਰੀਕਾ ਹੈਗਾ ਕਟਿੰਗ ਕਰਨ ਦਾ, ਉਹ ਮੈਂ ਪੂਰੇ ਸੂਟ ਦੀ ਔਰ ਲਾਈਨਿੰਗ ਦੀ ਇਕੱਠੀ ਹੀ ਕਟਿੰਗ ਕਰਦੀ ਆ ਮੈਂ।
ਹੁਣ ਦੇਖੋ, ਜੇ ਆਪਾਂ ਸੂਟ ਦਾ ਘੇਰਾ 12 ਇੰਚ ਉਤਾਰਿਆ ਸੀ ਫੋਲਡਿੰਗ ਦੇ ਵਿੱਚ, ਤਾਂ ਆਪਾਂ ਫੋਲਡਿੰਗ ਦੇ ਵਿੱਚ ਲਾਈਨਿੰਗ ਦਾ 12.5 ਇੰਚ ਉਤਾਰਨਾ, ਮਤਲਬ ਕਿ ਅੱਧਾ ਇੰਚ ਆਪਾਂ ਵੱਧ ਉਤਾਰਨਾ। ਆਪਾਂ ਇਦਾਂ ਉਹਨੂੰ ਫੋਲਡ ਕਰਨਾ, ਠੀਕ ਹੈ।
ਅੱਧਾ ਅੱਧਾ ਇੰਚ ਫੋਲਡ ਕਰ ਲੈਣਾ ਲਾਈਨਿੰਗ ਨੂੰ ਪਹਿਲਾਂ, ਮਤਲਬ ਕਿ ਜਿੰਨਾ ਆਪਾਂ ਨੂੰ ਸੂਟ ਦਾ ਆਪਾਂ ਲਿਆ ਹਨਾ ਘੇਰਾ, ਉਸ ਤੋਂ ਤੁਸੀਂ ਅੱਧਾ ਇੰਚ ਵੱਧ ਲੈ ਲਓ ਲਾਈਨਿੰਗ ਤੇ ਉਹਨੂੰ ਇਧਰੋਂ ਆਪਾਂ ਫੋਲਡ ਕਰ ਲਓ, ਠੀਕ ਹੈ। ਐਂ ਕਰਕੇ ਤੁਸੀਂ ਚੰਗੀ ਤਰ੍ਹਾਂ ਤੇ ਪ੍ਰੈਸ ਜ਼ਰੂਰ ਲਗਾਉਣੀ ਹੈਗੀ, ਠੀਕ ਹੈ। ਤੇ ਇਹਦੇ ਨਾਲ ਕੀ ਹੋਊਗਾ, ਸਾਡੇ ਸੂਟ ਦੇ ਅੰਦਰ ਥੋੜੀ ਥੋੜੀ ਜਿਹੜੀ ਲੂਜ਼ਿੰਗ ਹੈਗੀ ਆ ਉਹ ਬਣੀ ਰਹੂਗੀ ਤੇ ਸਾਡਾ ਸੂਟ ਜਿਹੜਾ ਹੋਊਗਾ ਉਹ ਅੰਦਰੋਂ ਖਿੱਚ ਨਹੀਂ ਪਊਗੀ ਆਪਣੇ ਲਾਈਨਿੰਗ ਦੇ ਵਿੱਚ।
ਲਾਈਨਿੰਗ ਵਾਲੇ ਸੂਟ ਦੇ ਵਿੱਚ ਢਿੱਲ ਦੇਣੀ ਬਹੁਤ ਜ਼ਰੂਰੀ ਹੁੰਦੀ ਆ ਨੀਚੇ ਲਾਈਨਿੰਗ ਦੇ ਵਿੱਚ, ਨਹੀਂ ਤਾਂ ਫਿਰ ਕੀ ਹੁੰਦਾ, ਉੱਪਰ ਵਾਲੇ ਕੱਪੜੇ ਦੇ ਵਿੱਚ ਫਲਾਵਟ ਹੋਣ ਲੱਗ ਜਾਂਦੀ ਹੁੰਦੀ ਆ, ਠੀਕ ਹੈ, ਤੇ ਨੀਚੇ ਵਾਲਾ ਕੱਪੜਾ ਜੇ ਕਸਿਆ ਰਹਿ ਜਾਵੇ, ਠੀਕ ਹੈ ਜੀ। ਤੇ ਜਦੋਂ ਆਪਾਂ ਸੂਟ ਦੀ ਲੈਂਥ ਰੱਖਣੀ ਆ ਹਨਾ, ਉਹਦੇ ਨੂੰ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਉਹ ਆਪਾਂ 1-1 ਇੰਚ 1.5-1.5 ਇੰਚ ਘੱਟ ਕਟਿੰਗ ਕਰਨੀ ਹੁੰਦੀ ਆ, ਨਹੀਂ ਤਾਂ ਫਿਰ ਇਹ ਘੇਰੇ ਤੋਂ ਦਿਖਦੀ ਰਹਿੰਦੀ ਆ। ਹੁਣ ਦੇਖੋ, ਮੈਂ ਤੁਹਾਨੂੰ ਨਾ ਉਹ ਵਾਲੀ ਸਾਈਡ ਦਿਖਾਉਣੀ ਆ ਜਿੱਧਰ ਮੈਂ ਅੱਧਾ ਅੱਧਾ ਇੰਚ ਲਾਈਨਿੰਗ ਜਿਹੜੀ ਹੈਗੀ ਆ ਉਹ ਫੋਲਡ ਕਰਕੇ ਰੱਖੀ ਆ, ਠੀਕ ਹੈ। ਤੁਸੀਂ ਇੱਦਾਂ ਜਦੋਂ ਲਾਈਨਿੰਗ ਨੂੰ ਸੂਟ ਦੇ ਉੱਪਰ ਰੱਖੋਗੇ ਨਾ, ਤਾਂ ਤੁਹਾਡਾ ਸੂਟ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਦਿਖਦਾ ਰਵੇ ਹਨਾ ਲਾਈਨਿੰਗ ਵਿੱਚ ਦੀ, ਤਾਂ ਕਿ ਤੁਸੀਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਮੋਢੇ ਵਾਲੀ ਸਾਈਡ, ਮਤਲਬ ਫਿਟਿੰਗ ਵਾਲੀ ਸਾਈਡ ਆਪਾਂ ਨਿਸ਼ਾਨੀਆਂ ਜਦੋਂ ਲਗਾਉਣੀਆਂ ਨੇ, ਆਪਾਂ ਨੂੰ ਸੂਟ ਤੋਂ ਹੀ ਉਹ ਨਿਸ਼ਾਨੀਆਂ ਲਗਾਉਣੀਆਂ ਨੇ, ਠੀਕ ਹੈ। ਲਾਈਨਿੰਗ ਜਿਹੜੀ ਹੈਗੀ ਉਹ ਆਪਾਂ ਬਸ ਲੂਜ਼ ਦਿੱਤੀ ਆ, ਪਰ ਨਿਸ਼ਾਨੀਆਂ ਆਪਾਂ ਸੂਟ ਵਾਲੇ ਕੱਪੜੇ ਤੋਂ ਹੀ ਲਗਾਉਣੀਆਂ ਨੇ, ਫਿਰ ਇਹ ਨਿਸ਼ਾਨੀਆਂ ਬਿਲਕੁਲ ਸਹੀ ਲੱਗਣਗੀਆਂ।
ਜਿਹੜਾ ਮੇਰਾ ਸੂਟ ਹੈਗਾ ਇਹ ਕਢਾਈ ਵਾਲਾ, ਕਢਾਈ ਵਾਲੇ ਸੂਟ ਦੇ ਵਿੱਚ ਜੇ ਤੁਹਾਡਾ ਇਦਾਂ ਨੀਚੇ ਬਾਰਡਰ ਬਣਿਆ ਹੋਇਆ, ਠੀਕ ਹੈ, ਫਿਰ ਤੁਸੀਂ ਕੀ ਕਰਨਾ, ਇਹਦੀ ਲੈਂਥ ਜਿਹੜੀ ਹੈਗੀ ਉਹ 1 ਇੰਚ ਵਧਾ ਕੇ ਲੈਣੀ ਹੁੰਦੀ ਆ। ਮੰਨ ਲਓ ਤੁਹਾਡੇ ਸੂਟ ਦੀ ਲੈਂਥ ਹੈਗੀ ਆ 42 ਇੰਚ, ਤਾਂ ਤੁਸੀਂ 43 ਤੇ ਕਟਿੰਗ ਕਰਨੀ ਆ, ਠੀਕ ਹੈ ਜੀ, ਜੇ ਇਦਾਂ ਤੁਹਾਡੇ ਬਾਰਡਰ ਬਣਿਆ ਹੋਇਆ ਸੂਟ ਦੇ ਨੀਚੇ। ਤੇ ਮੇਰੇ ਸੂਟ ਦੀ ਲੈਂਥ ਹੈਗੀ ਆ ਜੀ ਇਹ 39 ਇੰਚ ਤੇ ਮੈਂ 40 ਇੰਚ ਰੱਖੀ ਹੈ ਇਹਦੀ ਲੈਂਥ, ਠੀਕ ਹੈ, 1 ਇੰਚ ਵਧਾ ਕੇ ਰੱਖੀ ਹੈ।
ਬਸ ਹੁਣ ਤੁਸੀਂ ਇਹ ਧਿਆਨ ਦੇਣਾ ਵੀ ਜਦੋਂ ਵੀ ਮੈਂ ਹੁਣ ਨਿਸ਼ਾਨੀ ਲਗਾਉਂਗੀ ਨਾ, ਉਹ ਮੈਂ ਸੂਟ ਵਾਲੇ ਕੱਪੜੇ ਤੋਂ ਲਗਾਉਂਗੀ। ਲਾਈਨਿੰਗ ਵਾਲਾ ਆਪਾਂ ਸਿਰਫ ਫੋਲਡ ਕਰਕੇ ਰੱਖਿਆ, ਜਿਹੜੀਆਂ ਨਿਸ਼ਾਨੀਆਂ ਨੂੰ ਸੂਟ ਵਾਲੇ ਕੱਪੜੇ ਤੋਂ ਹੀ ਲੱਗਣਗੀਆਂ।
ਦੇਖੋ, ਤੀਰਾ ਲੈਣਾ ਤੁਸੀਂ 6.5, ਠੀਕ ਹੈ ਜੀ, ਤੇ ਮੋਢਾ ਆਪਾਂ ਲੈਣਾ 7। 7 ਇੰਚ ਮੋਢਾ ਹੋ ਗਿਆ ਤੇ ਅੱਗੇ ਤੁਸੀਂ 14.5 ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ ਫਿਟਿੰਗ ਦਾ, ਤੇ ਹਿੱਪ ਦਾ ਲਗਾ ਲੈਣਾ ਜੀ 22.5 ਇੰਚ ਤੇ। ਉਹ ਤੁਸੀਂ 22 ਇੰਚ ਤੇ ਵੀ ਲਗਾ ਸਕਦੇ ਹੋ, 22.5 ਇੰਚ ਤੇ ਵੀ, ਮੈਂ 22.5 ਇੰਚ ਤੇ ਲਗਾਇਆ, ਠੀਕ ਹੈ। ਹੁਣ ਦੇਖੋ, ਜਿੰਨਾ ਆਪਣਾ ਤੀਰਾ ਹੈਗਾ 6.5, ਆਪਾਂ ਇੱਕ ਨੀਚੇ ਨਿਸ਼ਾਨ ਲਗਾਉਣਾ 6.5 ਇੰਚ ਤੇ ਪਹਿਲਾਂ, ਫਿਰ ਕੀ ਕਰਨਾ, ਉਹਨੂੰ ਆਪਾਂ ਘਟਾ ਕੇ 6 ਇੰਚ ਕਰ ਦੇਣਾ, ਠੀਕ ਹੈ ਜੀ। ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਦਾਂ ਕਰਕੇ ਸਿੱਧਾ ਕਰ ਲੈਣਾ। 6.5 ਵਾਲੇ ਨਿਸ਼ਾਨ ਨੂੰ 6.5 ਵਾਲੇ ਨਾਲ ਮਿਲਾ ਦੇਣਾ ਤੇ ਜਿਹੜਾ 6 ਵਾਲਾ ਉਹਨੂੰ ਆਪਾਂ 6 ਵਾਲੇ ਨਾਲ ਮਿਲਾ ਦੇਣਾ, ਇਦਾਂ ਟੇਢਾ ਕਰਕੇ, ਠੀਕ ਹੈ। ਇਹਨਾਂ ਨਿਸ਼ਾਨਾਂ ਨੂੰ ਤੁਸੀਂ ਸਿੱਧਾ ਕਰ ਲੈਣਾ। ਠੀਕ ਹੈ, ਤੇ ਹੁਣ ਆਪਾਂ ਜਿੰਨੀ ਆਪਣੀ ਬ੍ਰੈਸਟ ਦੀ ਫਿਟਿੰਗ ਆ ਉਹਦਾ ਨਿਸ਼ਾਨ ਲਗਾਵਾਂਗੇ। ਬ੍ਰੈਸਟ ਤੋਂ ਫਿਟਿੰਗ ਹੈਗੀ ਆ ਜੀ 20 ਇੰਚ ਤੇ ਮੈਂ ਲਗਾਇਆ 10 ਇੰਚ ਤੇ ਨਿਸ਼ਾਨ, ਠੀਕ ਹੈ। ਕਮਰ ਤੋਂ ਫਿਟਿੰਗ ਹੈਗੀ ਹੈ ਜੀ 17 ਇੰਚ ਤੇ ਇਹਦੇ ਵਿੱਚ ਪਲੇਟਸ ਵਗੈਰਾ ਨਹੀਂ ਪੈਣੀਆਂ ਹੈਗੀਆਂ ਤੇ ਮੈਂ 17 ਇੰਚ ਤੇ ਹੀ ਨਿਸ਼ਾਨ ਲਗਾਉਂਗੀ, ਵਧਾ ਕੇ ਨਹੀਂ ਲਾਉਂਗੀ, ਠੀਕ ਹੈ। ਇਹ ਆਪਾਂ ਨਿਸ਼ਾਨ ਲਗਾਵਾਂਗੇ 8.5 ਇੰਚ ਤੇ। ਇਹ ਕਮਰ ਹੈਗੀ ਇਹਦੀ 20.5 ਇੰਚ ਤੇ ਆਪਾਂ 10.25 ਤੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਏਦਾਂ ਇੱਕ 3 ਇੰਚ ਨੀਚੇ ਨਿਸ਼ਾਨ ਲਗਾ ਲੈਣਾ ਤੇ ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ, ਠੀਕ ਹੈ। ਆਪਾਂ ਜਿਹੜਾ ਫਿਟਿੰਗ ਦਾ ਨਿਸ਼ਾਨ ਹੈਗਾ ਉਹ ਆਪਾਂ ਇੱਥੋਂ ਹੀ ਲਗਾਵਾਂਗੇ, ਠੀਕ ਹੈ। ਹੁਣ ਆਪਾਂ ਇਹ ਨਿਸ਼ਾਨ ਨੂੰ ਆਪਾਂ ਇੱਥੋਂ ਮਿਲਣਾ ਹੈ। ਤੁਸੀਂ ਕੀ ਕਰਨਾ, ਏਦਾਂ ਸਿੱਧਾ ਕਰਕੇ ਨਹੀਂ ਮਿਲਾਉਣਾ ਹੈਗਾ ਬਿਲਕੁਲ ਵੀ ਨਿਸ਼ਾਨ। ਦੇਖੋ, ਇਹ ਜਿਹੜਾ ਕੱਪੜਾ ਹੈਗਾ ਫਿਰ ਨਹੀਂ ਤਾਂ ਇਹ ਸਿਲਾਈ 'ਚ ਚਲਾ ਜਾਊਗਾ ਜ਼ਿਆਦਾ ਤੇ ਸਾਡੀ ਫਿਟਿੰਗ ਜਿਹੜੀ ਹੈਗੀ ਉਹ ਦਬਣ ਲੱਗ ਜੂਗੀ। ਤੁਸੀਂ ਏਦਾਂ ਨਹੀਂ ਨਿਸ਼ਾਨ ਲਗਾਉਣਾ, ਠੀਕ ਹੈ। ਇਹ ਇੱਥੋਂ ਏਦਾਂ ਕਰਕੇ ਏਦਾਂ ਲਗਾਉਣਾ ਨਿਸ਼ਾਨ ਤੇ ਫਿਰ ਇਹ ਕਮਰ ਵਾਲਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਤੁਸੀਂ ਦੇਖੋ, ਧਿਆਨ ਨਾਲ ਦੇਖੋ, ਇੱਥੋਂ ਆਪਣੀ ਗੁਲਾਈ ਪਾ ਕੇ ਆ ਗਈ ਜਿਹੜੀ ਫਿਟਿੰਗ ਦੀ ਨਿਸ਼ਾਨੀ ਹੈਗੀ ਆ। ਇੱਥੋਂ ਆਪਣੀ ਫਿਟਿੰਗ ਜਿਹੜੀ ਹੈਗੀ ਕਦੇ ਵੀ ਦਬੂਗੀ ਨਹੀਂ ਫਿਰ। ਤੇ ਹੁਣ ਆਪਾਂ ਇੱਥੋਂ ਕਾਟ ਦੱਸਦੀ ਆ ਮੈਂ ਤੁਹਾਨੂੰ ਕਿੱਦਾਂ ਪਾਉਣੀ ਆ। 0.75 ਇੰਚ ਤੇ ਫਰੰਟ ਦੀ ਪਾਉਣੀ ਆ, 1.75 ਇੰਚ ਤੇ ਬੈਕ ਦੀ ਪਾਉਣੀ ਆ, ਠੀਕ ਹੈ ਜੀ। ਤੇ ਫਿਰ ਆਪਾਂ ਮੋਢੇ ਦਾ ਹਾਫ ਕਰ ਲੈਣਾ, 3.5 ਇੰਚ ਤੇ ਮੋਢੇ ਦਾ ਹਾਫ ਹੋ ਗਿਆ ਤੇ ਇੱਥੋਂ ਆਪਾਂ ਗਲਾਈ ਪਾਉਣੀ ਹੈਗੀ।
ਇਹ ਪਿਛਲੇ ਪੱਲੇ ਦੀ ਹੋ ਗਈ ਗੋਲਾਈ ਆਪਣੀ ਤੇ ਇਹ ਹੋ ਗਈ ਫਰੰਟ ਵਾਲੇ ਪੱਲੇ ਦੀ। ਇਹਦੇ ਵਿੱਚ ਨੀਚੇ ਮੋਤੀ ਨੇ, ਇਸ ਲਈ ਨਾ ਗੋਲਾਈ 'ਚ ਥੋੜਾ ਜਿਹਾ ਉਹ ਹੋ ਰਿਹਾ, ਮਤਲਬ ਨੀਚੇ ਮੋਤੀ ਆ ਰਹੇ ਨੇ ਸੂਟ ਦੇ। ਤੇ ਤੁਸੀਂ ਦੇਖੋ 20 ਬ੍ਰੈਸਟ ਵਾਲਿਆਂ ਦੀ ਏਦਾਂ ਕਾਟ ਪਾਉਣੀ ਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਪਹਿਲਾਂ ਆਪਾਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ।
ਦੇਖੋ ਫਿਰ ਜਿੰਨਾ ਤੁਹਾਨੂੰ ਮਾਰਜਨ ਚਾਹੀਦਾ ਮਾਰਜਨ ਦਾ ਰੱਖ ਲਓ ਤੁਸੀਂ, ਠੀਕ ਹੈ। ਤੇ ਇਹ ਤੇ ਆਪਾਂ ਕੱਟ ਲਗਾ ਲੈਣੇ ਨੇ। ਹੁਣ ਦੇਖੋ ਆਪਾਂ ਕੀ ਕਰਨਾ, ਜਿਹੜਾ ਆਪਣਾ ਇਹ 3 ਇੰਚ ਵਾਲਾ ਨਿਸ਼ਾਨ ਸੀਗਾ ਉਹਨੂੰ ਆਪਾਂ ਏਦਾਂ ਘਟਾ ਦੇਣੀ ਆ ਫਿਟਿੰਗ ਆਪਣੀ ਥੋੜੀ ਜੀ। ਆਪਾਂ 20 ਇੰਚ ਸੀ, 19.5 ਇੰਚ ਤੇ ਕਰ ਦੇਣੀ ਆ ਇਹ। ਇਹਨੂੰ ਅੱਧਾ ਇੰਚ ਘਟਾ ਲਓ ਏਦਾਂ ਕਰਕੇ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਅੱਧੇ ਇੰਚ ਵਾਲਾ ਨਿਸ਼ਾਨ ਹੈ ਇਹਨੂੰ ਅੱਧਾ ਟੇਢਾ ਕਰਕੇ ਲਗਾ ਦੇਣਾ 3 ਵਾਲੇ ਨਿਸ਼ਾਨ ਨਾਲ। ਹੁਣ ਦੇਖੋ ਇਹ ਕੱਪੜਾ ਜਿਹੜਾ ਹੈਗਾ ਇਹ ਸਿਲਾਈ 'ਚ ਚਲਾ ਜਾਊਗਾ ਤੇ ਆਪਣੇ ਮੋਢੇ ਦੇ ਨੀਚੇ ਕਦੇ ਵੀ ਝੋਲ ਨਹੀਂ ਆਊਗਾ, ਠੀਕ ਹੈ। ਆਪਣੀ ਫਿਟਿੰਗ ਨਹੀਂ ਘਟੀ, ਸਿਰਫ ਆਪਣਾ ਇੱਥੋਂ ਘਟਿਆ ਅੱਧਾ ਇੰਚ, ਇੱਥੋਂ ਫਿਟਿੰਗ ਆਪਣੀ ਓਨੀ ਹੀ ਹੈ। ਇਸ ਲਈ 3 ਇੰਚ ਨੀਚੇ ਕਰਕੇ ਤੁਸੀਂ ਨਿਸ਼ਾਨ ਲਗਾਇਆ ਕਰੋ ਫਿਟਿੰਗ ਦਾ, ਫਿਰ ਤੁਹਾਡੀ ਫਿਟਿੰਗ ਵੀ ਸੈੱਟ ਰਹੂਗੀ ਤੇ ਇੱਥੋਂ ਜਿਹੜਾ ਕੱਪੜਾ ਹੈਗਾ ਝੋਲ ਵੀ ਪੈਣੋਂ ਹਟ ਜਾਊਗਾ। ਤੇ ਹੁਣ ਆਪਾਂ ਮੂਹਰਲੇ ਪੱਲੇ 'ਚ ਕਾਟ ਪਾਵਾਂਗੇ। ਪਹਿਲਾਂ ਇਹਨਾਂ ਨਿਸ਼ਾਨਾਂ ਨੂੰ ਥੋੜਾ ਡਾਰਕ ਕਰ ਲਓ। ਆਪਾਂ ਮੂਹਰਲੇ ਪੱਲੇ 'ਚ ਕਾਟ ਪਾਉਣੀ ਆ। ਆਪਾਂ ਕੀ ਕਰਨਾ, ਇਹ ਪੱਲਾ ਕੱਢ ਦੇਣਾ ਵਿੱਚੋਂ ਬੈਕ ਵਾਲਾ ਜਿਹੜਾ ਹੈਗਾ, ਠੀਕ ਹੈ। ਤੇ ਇਹਨੂੰ ਆਪਾਂ ਸੂਟ ਦੇ ਉੱਪਰ ਰੱਖ ਲੈਣਾ ਏਦਾਂ ਸੈੱਟ ਕਰਕੇ। ਤੇ ਆਪਾਂ ਸਿਰਫ ਮੂਹਰਲੇ ਪੱਲੇ ਦੇ ਵਿੱਚ ਕਾਟ ਪਾਉਣੀ ਆ, ਇਹਨੂੰ ਵੀ ਆਪਾਂ ਨੀਚੇ ਕਰ ਦੋ ਕਿਉਂਕਿ ਨਾ ਕਈ ਵਾਰੀ ਕੱਟ ਜਾਂਦਾ ਹੁੰਦਾ ਕੱਪੜਾ ਫਿਰ ਵਿੱਚ। ਤੁਸੀਂ ਕੀ ਕਰਨਾ, ਚੰਗੀ ਤਰ੍ਹਾਂ ਲਾਈਨਿੰਗ ਨੂੰ ਨਾ ਇਹਦੇ ਉੱਪਰ ਸੈੱਟ ਕਰਕੇ ਰੱਖ ਲੈਣਾ ਏਦਾਂ ਮਿਲਾ ਕੇ। ਇਹ ਨਾ ਹੋਵੇ ਕਿ ਆਪਣੀ ਲਾਈਨਿੰਗ ਦੇ ਵਿੱਚ ਜਿਹੜੀ ਕਾਟ ਹੈਗੀ ਉਹ ਵੱਧ ਘੱਟ ਪੈ ਜੇ। ਜੇ ਆਪਣੀ ਕਾਟ ਵੱਧ ਘੱਟ ਪੈ ਗਈ ਤਾਂ ਆਪਣੇ ਉਹੀ ਸੂਟ ਦੀ ਫਿਟਿੰਗ 'ਚ ਫੇਰ ਫਰਕ ਆ ਜਾਂਦਾ। ਤੇ ਹੁਣ ਦੇਖੋ ਆਪਾਂ ਇੱਥੋਂ ਇੱਥੋਂ ਕਾਟ ਪਾ ਦੇਣੀ ਆ 0.75 ਇੰਚ ਦੀ ਮੂਹਰੇ।
ਮੂਹਰਲੇ ਪੱਲੇ ਦੇ ਵਿੱਚ ਤੁਸੀਂ ਅੱਧਾ ਪੌਣਾ ਇੰਚ ਦੀ ਕਾਟ ਜ਼ਰੂਰ ਪਾ ਦਿਆ ਕਰੋ, ਇਹਦੇ ਨਾਲ ਸਾਡਾ ਗਲਾ ਜਿਹੜਾ ਹੈਗਾ ਉਹ ਪਿੱਛੇ ਨਹੀਂ ਜਾਂਦਾ, ਠੀਕ ਹੈ ਜੀ।
ਠੀਕ ਹੈ, ਐਵੇਂ ਹੀ ਆਪਾਂ ਥੋੜੀ ਥੋੜੀ ਲਾਈਨਿੰਗ ਦੇ ਵਿੱਚ ਵੀ ਕਾਟ ਪਾ ਦੇਣੀ ਆ ਆਪਣੀ ਦੇ ਵਿੱਚ। ਤੇ ਹੁਣ ਦੇਖੋ ਇਹਦੇ ਵਿੱਚ ਜਿਹੜੀ ਆਪਣੀ ਕਾਟ ਹੈਗੀ ਆ ਮੂਹਰਲੇ ਪੱਲੇ ਦੇ ਵਿੱਚ ਉਹ ਵੀ ਪੈ ਗਈ ਆ। ਤੇ ਤੁਸੀਂ ਏਦਾਂ ਹੀ ਕੀ ਕਰਨਾ, ਦੂਸਰੇ ਪਾਸੇ ਲਾਈਨਿੰਗ ਦੇ ਆਪਾਂ ਨਿਸ਼ਾਨੀਆਂ ਲਗਾ ਲੈਣੀਆਂ ਨੇ। ਹੁਣ ਦੇਖੋ ਇਹ ਹਲਕੀਆਂ ਹਲਕੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਆਪਣੇ ਇੱਧਰ ਵੀ ਆ ਗਈਆਂ ਤੇ ਉਵੇਂ ਉਵੇਂ ਆਪਾਂ ਨਿਸ਼ਾਨ ਲਗਾ ਲਓ।
ਠੀਕ ਹੈ ਜੀ, ਇਹ ਆਪਣੀ ਲਾਈਨਿੰਗ ਉੱਪਰ ਵੀ ਆ ਗਿਆ ਨਿਸ਼ਾਨ ਹੁਣ। ਤੇ ਤੁਸੀਂ ਐਦਾਂ 20 ਬ੍ਰੈਸਟ ਵਾਲਿਆਂ ਦੀਆਂ ਐਦਾਂ ਕਾਟਾਂ ਪੈਣਗੀਆਂ ਤੇ ਐਦਾਂ ਆਪਾਂ ਮੋਢਾ ਰੱਖਣਾ, ਠੀਕ ਹੈ। ਤੁਸੀਂ 6.5 ਤੀਰਾ ਲੈ ਲੈਣਾ ਔਰ 7 ਇੰਚ ਮੋਢਾ ਲੈ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਹੁਣ ਦੇਖੋ, ਜਿਹੜੀ ਅੱਜ ਦੀ ਵੀਡੀਓ ਹੈਗੀ ਆ ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਕਿਵੇਂ ਮੋਢਾ ਜਿਹੜਾ ਜਦੋਂ ਬਾਂਹ ਦਾ ਕੱਟਣਾ, ਠੀਕ ਹੈ, ਕਿਵੇਂ ਸੂਟ ਵਾਲੇ ਮੋਢੇ ਨੂੰ ਨਾਪ ਕੇ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਮੋਢਾ ਕੱਟ ਸਕਦੇ ਹੋ। ਤੁਹਾਡਾ ਜਿਹੜੀ ਬਾਂਹ ਹੈਗੀ ਉਹ ਕਦੇ ਵਧੂਗੀ ਘਟੂਗੀ ਨਹੀਂ, ਠੀਕ ਹੈ। ਦੇਖੋ, ਇਹਦਾ ਬਿਲਕੁਲ ਸਹੀ ਤਰੀਕਾ ਮੈਂ ਤੁਹਾਨੂੰ ਅੱਜ ਦੱਸੂੰਗੀ। ਤੁਸੀਂ ਕੀ ਕਰਨਾ, ਜਿਵੇਂ ਹੁਣ ਇਹ ਮੇਰਾ ਮੂਹਰਲਾ ਪੱਲਾ, ਠੀਕ ਹੈ, ਇਹਦੀ ਨਾ ਫਿਟਿੰਗ ਦੀ ਜਿਹੜੀ ਨਿਸ਼ਾਨੀ ਆ ਇੱਥੇ ਲੱਗੀ ਹੋਈ ਹੈ, ਠੀਕ ਹੈ, ਆਹ ਵਾਲੀ ਫਿਟਿੰਗ ਦੀ ਨਿਸ਼ਾਨੀ ਆ। ਆਪਾਂ ਕੀ ਕਰਨਾ, ਇੱਥੇ ਤੱਕ ਆਪਣੀ ਸਿਲਾਈ ਲੱਗੂਗੀ ਮੋਢੇ ਤੇ, ਆਪਾਂ ਉੱਪਰੋਂ ਅੱਧਾ ਇੰਚ ਛੱਡ ਦੇਣਾ, ਠੀਕ ਹੈ, ਐਂ ਕਰਕੇ। ਤੇ ਤੁਸੀਂ ਕੀ ਕਰਨਾ, ਇਹਨੂੰ ਗੋਲਾਈ ਦੇ ਵਿੱਚ ਨਾਪਣਾ ਏਦਾਂ ਇੰਚੀ ਟੇਪ ਨਾਲ, ਠੀਕ ਹੈ ਜੀ। ਹੁਣ ਦੇਖੋ, ਗੋਲਾਈ ਦੇ ਵਿੱਚ ਨਾਪ ਕੇ ਮੇਰਾ 8 ਇੰਚ ਆ ਰਿਹਾ, ਠੀਕ ਹੈ। ਗੋਲਾਈ ਦੇ ਵਿੱਚ ਜੋ ਤੁਸੀਂ ਇਹਨੂੰ ਨਾਪੋਗੇ ਜਿੰਨਾ ਵੀ ਤੁਹਾਡਾ ਆਊਗਾ, ਮੇਰਾ 8 ਇੰਚ ਆ ਰਿਹਾ। ਤੇ ਹੁਣ ਮੈਂ ਬਾਂਹ ਦਾ ਜਿਹੜਾ ਮੋਢਾ ਹੈਗਾ ਉਹ ਇਸ ਹਿਸਾਬ ਨਾਲ ਹੀ ਕੱਟ ਕਰੂੰਗੀ।
ਦੇਖੋ, ਤੁਸੀਂ ਇੱਦਾਂ ਬਾਹਾਂ ਦੇ ਕੱਪੜੇ ਦੀਆਂ 4 ਤਹਿਆਂ ਲਗਾ ਲੈਣੀਆਂ, ਇਹਨੂੰ 4 ਫੋਲਡ ਕਰ ਲੈਣਾ।
ਦੇਖੋ, ਜਿੰਨਾ ਵੀ ਤੁਹਾਡਾ ਮੋਢਾ ਹੈਗਾ ਪਹਿਲਾਂ ਤੁਸੀਂ ਇੱਥੋਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਉਣਾ, ਜਿੰਨਾ ਆਪਾਂ ਨਾਪਿਆ ਮੋਢਾ 8 ਆ ਰਿਹਾ ਸੀ ਤੇ ਮੈਂ 7.5 ਇੰਚ ਤੇ ਨਿਸ਼ਾਨ ਲਗਾ ਲਿਆ। ਫਿਰ ਆਪਾਂ ਕੀ ਕਰਨਾ, ਇਧਰੋਂ 3 ਇੰਚ ਲੈਣਾ, ਠੀਕ ਹੈ। 3 ਇੰਚ ਤੇ ਜਦੋਂ ਦੇਖੋ, ਜਦੋਂ ਆਪਾਂ ਇਹਨੂੰ ਟੇਢਾ ਕਰਕੇ ਨਾਪਾਂਗੇ ਨਾ, ਇਹ 8 ਇੰਚ ਹੀ ਆ ਜਾਊਗਾ, ਠੀਕ ਹੈ। ਮਤਲਬ ਕਿ ਜਿੰਨਾ ਆਪਣਾ ਸੂਟ ਦਾ ਮੋਢਾ ਆ ਰਿਹਾ ਸੀ ਇਹ 8 ਇੰਚ ਆ ਗਿਆ। ਫਿਰ ਆਪਾਂ ਕੀ ਕਰਨਾ, ਇਹ ਨਿਸ਼ਾਨ ਨੂੰ ਸਿੱਧਾ ਕਰ ਲੈਣਾ ਐ ਕਰਕੇ, ਤੇ ਫਿਰ ਆਪਾਂ ਇੱਥੋਂ ਅੱਧਾ ਪੌਣਾ ਇੰਚ ਇੱਧਰ ਨੂੰ ਵਧਾ ਦੇਣਾ। ਤੁਸੀਂ ਪੌਣਾ 1 ਇੰਚ ਤਾਂ ਵਧਾ ਹੀ ਦਿਓ। ਫਿਰ ਇੱਥੋਂ ਆਪਾਂ ਗੁਲਾਈ ਪਾ ਲੈਣੀ ਹੈ ਮੋਢੇ ਦੀ, ਠੀਕ ਹੈ। ਇਹ ਕੱਪੜਾ ਬੜਾ ਖਿਸਕ ਰਿਹਾ, ਇਸੇ ਕਰਕੇ ਆਪਾਂ ਨੂੰ ਥੋੜਾ ਜਿਹਾ ਹਿੱਲ ਜੁਲ ਹੋ ਜਾਂਦੀ ਹੈ ਇਹਦੇ ਵਿੱਚ। ਤੁਸੀਂ ਏਦਾਂ ਗੁਲਾਈ ਪਾ ਲੈਣੀ ਹੈ, ਜਿਹੜਾ ਆਪਣਾ 1 ਇੰਚ ਦਾ ਨਿਸ਼ਾਨ ਹੈ, ਠੀਕ ਹੈ। ਹੁਣ ਜਿੰਨੀ ਵੀ ਬਾਂਹ ਚਾਹੀਦੀ ਹੈ ਆਪਾਂ ਨੂੰ, ਮੂਹਰੋਂ ਬਾਂਹ ਰੱਖ ਲਓ। ਮੈਨੂੰ 16 ਇੰਚ ਚਾਹੀਦੀ ਆ, 16 ਇੰਚ ਤੇ ਨਿਸ਼ਾਨ ਲਗਾ ਕੇ ਮੈਂ 2 ਇੰਚ ਐਕਸਟਰਾ ਲੈ ਲਿਆ ਫੋਲਡਿੰਗ ਲਈ, ਠੀਕ ਹੈ। ਤੇ ਇੱਥੋਂ ਜਿੰਨੀ ਵੀ ਆਪਾਂ ਨੂੰ ਪੌਂਚਾ ਚਾਹੀਦਾ ਪੌਂਚਾ ਨਾਪ ਲਓ ਤੁਸੀਂ। ਮੇਰਾ 5.5 ਆ ਤੇ 5.5 ਇੰਚ ਤੇ ਮੈਂ ਕਰਕੇ ਇਹਨੂੰ ਆਪਾਂ ਮਿਲਾ ਦੇਵਾਂਗੇ। ਜੇ ਫਿਟਿੰਗ 'ਚ ਚਾਹੀਦੀ ਹੈ ਤਾਂ ਇੱਥੋਂ ਥੋੜੀ ਜਿਹੀ ਗਲਾਈ ਪਾ ਦਿਓ ਤੁਸੀਂ, ਜੇ ਤੁਹਾਨੂੰ ਖੁੱਲੀ ਡੁੱਲੀ ਚਾਹੀਦੀ ਹੈ ਤਾਂ ਇੱਥੋਂ ਸਿੱਧਾ ਕਰ ਦਿਓ, ਠੀਕ ਹੈ। ਫਿਰ ਮਾਰਜਨ ਦਾ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਲਾਂਗੇ। ਤੇ ਜਿਵੇਂ ਜਿਵੇਂ ਨਿਸ਼ਾਨ ਲੱਗੇ ਹੋਏ ਨੇ ਤੁਸੀਂ ਇਹਦੀ ਕਟਿੰਗ ਕਰ ਲਓ।
ਠੀਕ ਹੈ, ਤੇ ਇੱਥੇ ਕੱਟ ਲਗਾ ਲਓ ਜਿੱਥੇ ਤੁਹਾਡਾ ਮੋਢਾ ਆਊਗਾ, ਫਿਰ ਤੁਹਾਨੂੰ ਆਸਾਨੀ ਹੋ ਜੂਗੀ। ਤੇ ਇੱਥੇ ਵੀ ਕੱਟ ਲਗਾ ਲਓ ਜਿੰਨੀ ਜਿੰਨੀ ਤੁਸੀਂ ਫੋਲਡਿੰਗ ਕਰਨੀ ਆ। ਤੇ ਹੁਣ ਆਪਾਂ ਇਹਨੂੰ ਲਾਈਨਿੰਗ ਦੇ ਉੱਪਰ ਰੱਖ ਲਾਂਗੇ ਇਦਾਂ ਕਰਕੇ ਬਾਂਹ ਨੂੰ। ਦੇਖੋ, ਲਾਈਨਿੰਗ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੁਸੀਂ ਕੀ ਕਰਨਾ, ਇਦਾਂ ਪੈਰ ਪੈਰ ਦੀ ਜਿਹੜੀ ਲਾਈਨਿੰਗ ਹੈਗੀ ਆ, ਇੰਨੀ ਇੰਨੀ ਤੁਸੀਂ ਵੱਧ ਰੱਖ ਲੈਣੀ ਆ ਲਾਈਨਿੰਗ। ਠੀਕ ਹੈ, ਇੰਨੀ ਇੰਨੀ ਕੁ ਵੱਧ ਕੱਟੋ ਤੁਸੀਂ ਤਾਂ ਕਿ ਜਿਹੜੀ ਲਾਈਨਿੰਗ ਦੇ ਆਪਣੀ ਬਾਂਹ ਦੇ ਵਿੱਚ ਆਪਣੇ ਕਸਾਵ ਨਾ ਆਵੇ। ਠੀਕ ਹੈ, ਤੇ ਮੂਹਰੋਂ ਵੀ ਤੁਸੀਂ ਥੋੜੀ ਥੋੜੀ ਵੱਧ ਹੀ ਕੱਟੋ ਤਾਂ ਕਿ ਢਿੱਲੀ ਰਹੇ ਲਾਈਨਿੰਗ ਜਿਹੜੀ ਹੈਗੀ ਆਪਣੀ। ਠੀਕ ਹੈ, ਤੇ ਜਿਵੇਂ ਜਿਵੇਂ ਹੁਣ ਇਧਰੋਂ ਕੁਛ ਨਹੀਂ ਵੱਧ ਲੈਣਾ, ਸਿਰਫ ਇੱਧਰਲੇ ਵਾਲੇ ਪਾਸਿਓਂ ਵੱਧ ਲੈਣਾ ਆਪਾਂ ਥੋੜਾ ਜਿਹਾ। ਠੀਕ ਹੈ, ਤੇ ਹੁਣ ਆਪਾਂ ਮੂਹਰਲੇ ਪੱਲੇ ਚੱਕਣੇ ਆ ਤੇ ਇਹਨਾਂ ਵਿੱਚ ਕਾਟ ਪਾ ਲੈਣੀ ਆ। ਤੁਸੀਂ ਧਿਆਨ ਰੱਖਣਾ ਸਿਰਫ ਮੂਹਰਲੇ ਮੂਹਰਲੇ ਪੱਲੇ ਚੱਕਣੇ ਆ, ਨੀਚੇ ਵਾਲੇ ਪੱਲਿਆਂ 'ਚ ਨਹੀਂ ਤੁਹਾਡੇ ਕੱਟ ਲੱਗਣਾ ਚਾਹੀਦਾ। ਠੀਕ ਹੈ, ਤੇ ਹੁਣ ਆਪਾਂ ਲਾਈਨਿੰਗ ਦੇ ਵਿੱਚ ਵੀ ਐਂ ਕਾਟ ਪਾ ਲਾਂਗੇ। ਇੱਕ ਪੱਲਾ ਚੱਕ ਲਓ ਤੁਸੀਂ। ਠੀਕ ਹੈ, ਇੱਕ ਪੱਲਾ ਚੱਕ ਕੇ ਇਦਾਂ ਲਾਈਨਿੰਗ ਦੇ ਉੱਪਰ ਰੱਖ ਲਓ ਤੇ ਇਹਨੂੰ ਪੂਰੀ ਤਰ੍ਹਾਂ ਸੈੱਟ ਕਰ ਲਓ। ਠੀਕ ਹੈ, ਹੁਣ ਜਿਹੜਾ ਇਹ ਕੱਪੜਾ ਵੱਧ ਗਿਆ ਇਹਦੇ ਵਿੱਚ ਆਪਾਂ ਲਾਈਨਿੰਗ ਦੇ ਵਿੱਚ ਆਪਾਂ ਕਾਟ ਪਾ ਦਾਂਗੇ ਇੰਨੇ ਕੱਪੜਿਆਂ ਦੇ ਵਿੱਚ। ਹੁਣ ਦੇਖੋ, ਆਪਣੀ ਚਾਰੇ ਪੱਲਿਆਂ ਦੇ ਵਿੱਚ ਇੱਕੋ ਜਿਹੀ ਕਾਟ ਪਈ ਆ ਬਿਲਕੁਲ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਤੁਹਾਨੂੰ ਲਾਈਨਿੰਗ ਔਰ ਸੂਟ ਦੀ ਤੁਸੀਂ ਇਕੱਠੀ ਹੀ ਕਟਿੰਗ ਕਰ ਲਿਆ ਕਰੋ। ਜਦੋਂ ਆਪਾਂ ਇਕੱਠੀ ਕਟਿੰਗ ਕਰਦੇ ਹਾਂ ਕਦੇ ਵੀ ਵਾਧ ਘਾਟ ਨਹੀਂ ਹੁੰਦੀ ਹੈਗੀ। ਠੀਕ ਹੈ, ਤੁਸੀਂ ਇਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਦਾਂ ਤੁਸੀਂ ਕਟਿੰਗ ਕਰ ਸਕਦੇ ਹੋ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।